ਸਾਡੇ ਥਾਣੇ ਖੂਹੀ ਖੇੜੇ ਵਿੱਚ ਇਤਲਾਹ ਸੀ ਫਰੀਦਕੋਟ ਤੋਂ ਇੱਕ ਵਿਅਕਤੀ ਅੱਗ ਲੱਗਣ ਕਰਕੇ ਦਾਖਲ ਹੋ ਤੇ ਐਸਐਚਓ ਥਾਣਾ ਖੂਹੀ ਖੇੜੇ ਨੇ ਫਰੀਦਕੋਟ ਹਸਪਤਾਲ ਜਾ ਕੇ ਜੱਜ ਸਾਹਿਬ ਦੇ ਸਾਹਮਣੇ ਜੱਜ ਸਾਹਿਬ ਦੇ ਵੱਲੋਂ ਉਸ ਵਿਅਕਤੀ ਦਾ ਬਿਆਨ ਲਿਖਿਆ। ਸੋ ਬਿਆਨ ਦੇ ਆਧਾਰ ਤੇ ਥਾਣਾ ਖੂਹੀ ਖੇੜੇ ਵਿਖੇ ਉਹਦੀ 56 ਨੰਬਰ ਐਫਆਈਆਰ ਦਰਜ ਕੀਤੀ ਗਈ ਸੀ। ਉਹਦੇ ਵਿੱਚ ਜੋ ਉਸ ਵਿਅਕਤੀ ਨੇ ਜਿਹਦੇ ਅੱਗ ਲੱਗੀ ਸੀ ਉਹਨੇ ਬਿਆਨ ਦਿੱਤਾ, ਉਹਦੇ ਵਿੱਚ ਉਹਦਾ ਮੇਨ ਦੋਸ਼ੀ ਸੱਕਾ ਸਾਲਾ, ਉਹ ਅਸੀਂ 24 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਉਹਨੂੰ। ਐਕਚੁਅਲੀ ਜੋ ਮੁੱਢਲੇ ਤੌਰ ਤੇ ਪਤਾ ਲੱਗਾ ਹੈਗਾ ਵੀ ਜਿਹੜਾ ਟੀਚਰ ਹੈਗਾ ਉਹਦੀ ਵਾਈਫ ਵੀ ਟੀਚਰ ਹੈਗੀ ਹੈ, ਦੋਨਾਂ ਦਾ ਆਪਸ ਵਿੱਚ ਕਾਫੀ ਸਮੇਂ ਤੋਂ ਡਿਸਪਿਊਟ ਚੱਲਦਾ ਸੀ। ਟੀਚਰ ਜੋ ਉਹਦੀ ਮਤਲਬ ਘਰ ਵਾਲੀ ਹੈਗੀ ਹੈ, ਇਸ ਵਿਅਕਤੀ ਤੇ ਸ਼ੱਕ ਕਰਦੀ ਸੀ ਵੀ ਇਹ ਕਿਸੇ ਹੋਰ ਲੜਕੀ ਨਾਲ ਨਜਾਇਜ਼ ਸੰਬੰਧ ਨੇ। ਹਾਲ ਦੀ ਘੜੀ ਉਹਦੀ ਹੁਣੀ ਅਸੀਂ ਅਰੈਸਟ ਪਾਈ ਹੈਗੀ, ਫਰਦਰ ਅਸੀਂ ਪੁੱਛ ਕਰ ਰਹੇ ਹਾਂ, ਬਾਕੀ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛ ਕਰਾਂਗੇ ਵੀ ਅੱਗ ਲਾਉਣ ਦਾ ਕਾਰਨ ਕੀ ਸੀ। ਇਹ ਗਵਰਨਮੈਂਟ ਪ੍ਰਾਇਮਰੀ ਸਕੂਲ ਜਿਹੜਾ ਵਿਅਕਤੀ ਜੋ ਜਲਿਆ ਹੈਗਾ ਉਹ ਨਿਹਾਲ ਖੇੜੇ ਪਿੰਡ ਵਿੱਚ ਸਰਕਾਰੀ ਟੀਚਰ ਲੱਗਿਆ ਹੋਇਆ। ਫਰਦਰ ਸਾਡੇ ਵੱਲੋਂ ਤਫਤੀਸ਼ ਅਮਲ ਚ ਡੂੰਘਾਈ ਨਾਲ ਤਫਤੀਸ਼ ਅਮਲ ਲਿਆਂਦੀ ਜਾਵੇ, ਜੋ ਤੱਥ ਨੇ ਸਾਰੇ ਉਹਨਾਂ ਨੂੰ ਤਫਤੀਸ਼ ਦੇ ਦੌਰਾਨ ਵਿਚਾਰਿਆ ਜਾਏਗਾ। ਹਾਲ ਦੀ ਘੜੀ ਜਿਹੜਾ ਮੇਨ ਦੋਸ਼ੀ ਸੀ, ਜਿਸ ਮੇਨ ਦੋਸ਼ੀ ਤੋਂ ਨੇ ਫੋਕਸ ਕੀਤਾ ਸੀ ਵੀ ਇਸ ਵਿਅਕਤੀ ਦਾ ਸਾਰਾ ਕਸੂਰ ਹੈਗਾ, ਉਹ ਅਸੀਂ 24 ਘੰਟੇ ਦੇ ਅੰਦਰ ਅੰਦਰ ਅਸੀਂ ਗ੍ਰਿਫਤਾਰ ਕਰ ਲਿਆ। ਔਰ ਚਾਰ ਉਹਨੇ ਜਿਹੜਾ ਬੰਦਾ ਦਾਖਲ ਹੋਇਆ ਸੀ ਉਹ ਚਾਰ ਵਿਅਕਤੀਆਂ ਦੇ ਹੋਰ ਨਾਂ ਲਿਖਾਏ, ਉਹਦੇ ਵਿੱਚ ਉਹਦੀ ਵਾਈਫ ਹੈਗੀ, ਉਹਦੀ ਸੱਸ ਹੈਗੀ, ਉਸ ਤੇ ਮਤਲਬ ਦੋ ਮਤਲਬ ਵੀ ਲੜਕੀ ਦੇ ਜਿਹੜੀ ਮਤਲਬ ਦੀ ਵਾਈਫ ਉਹਦੇ ਦੋ ਮਾਮਿਆਂ ਦੇ ਨਾਂ ਲਿਖਾਏ ਆ।